ਇਸ ਵਕਤ ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਦੇ ਜੋ ਔਲੀਆ ਨੇ, ਮਜੌਰ ਨੇ, ਉਹ ਵੀ ਆਏ। ਹਿੰਦੂ ਧਰਮ ਦੇ ਚੋਟੀ ਦੇ ਜੋ ਜ਼ਿੰਮੇਵਾਰ ਸੰਤ ਨੇ, ਉਹ ਵੀ ਪਹੁੰਚੇ। ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਦੇ ਮਜੌਰ ਗਾਲਬਨ ਮੇਰੇ ਤੋਂ ਪਹਿਲੇ ਉਹਨਾਂ ਦੇ ਪੰਦਰਾਂ ਮਿੰਟ ਸਨ, ਦਸ ਦਸ ਪੰਦਰਾਂ ਪੰਦਰਾਂ ਮਿੰਟ ਦਾ ਸਮਾਂ ਸੀ, ਬਹੁਤ ਸਾਰੇ ਵਕਤੇ ਆਏ ਹੋਏ। ਉਹ ਕਹਿਣ ਲੱਗੇ, ਖੁਦਾ ਤੋਂ ਇੱਕ ਆਵਾਜ਼ ਹੋਈ ਔਰ ਇਹ ਦੁਨੀਆ ਆਲਮੇ ਵਜੂਦ ਮੇਂ ਆਈ। ਉਹਨਾਂ ਦੇ ਲਫ਼ਜ਼, खुदा से एक आवाज़ हुई और ये दुनिया आलमे वजूद में आई। ਉਹਨਾਂ ਨੇ ਦੋ ਸ਼ਬਦ ਹੋਰ ਵੀ ਕਹੇ, ਉਹ ਵੀ ਮੈਂ ਅਰਜ਼ ਕਰ ਦਿਆਂ। ਉਰਦੂ ਦੇ ਜੋ ਕੁਝ ਉਹਨਾਂ ਨੇ ਕਿਹਾ, जब ये सारी दुनिया अक्लमंद होगी, अभी नहीं है, जब ये सारी दुनिया अक्लमंद होगी उस वक्त धार्मिक रहबर केवल एक ही होगा और उसका नाम होगा धन गुरु ग्रंथ साहब। ਇਹ ਉਹਨਾਂ ਦੇ ਲਫ਼ਜ਼ ਸਨ। ਕਹਿਣ ਲੱਗੇ ਅਜੇ ਦੁਨੀਆ ਇਤਨੀ ਸਿਆਣੀ ਨਹੀਂ ਹੈ। ਬਜ਼ੁਰਗ ਸਨ ਕਾਫੀ, ਮੈਂ ਸਮਝਦਾ ਨੱਬੇ ਦੇ ਨੇੜੇ ਜ਼ਰੂਰ ਹੋਣਗੇ। ਕਿਉਂ? ਉਹ ਖੁਦ ਉੱਠ ਬੈਠ ਨਹੀਂ ਸਕਦੇ ਸਨ, ਚਾਰਾਂ ਨੇ ਉਠਾਇਆ ਬਿਠਾਇਆ। ਬਜ਼ੁਰਗ ਸਨ ਪਰ ਬੜੇ ਸਿਆਣੇ, ਬੜੇ ਸੁਲਝੇ ਹੋਏ, ਬੜੀ ਕੀਮਤੀਆਂ ਗੱਲਾਂ ਉਹਨਾਂ ਨੇ ਆਖੀਆਂ ਔਰ ਆਖਿਆ ਸੰਸਾਰ ਬਣਿਆ ਖੁਦਾ ਦੀ ਆਵਾਜ਼ ਤੋਂ, ਖੁਦਾ ਦੇ ਬੋਲ ਤੋਂ। ਮੁਹੰਮਦ ਸਾਹਿਬ ਕਹਿੰਦੇ ਨੇ ਉਹ ਆਵਾਜ਼ ਸੀ ਕੁਨ, ਈਸਾ ਵੀ ਐਸਾ ਕਹਿੰਦੇ ਨੇ, ਪਰ ਸ਼ਬਦ ਦੀ ਰੂਪ ਰੇਖਾ ਅਲੱਗ ਦੱਸਦੇ ਨੇ। ਉਹ ਸ਼ਬਦ ਸੀ ਲੋਗੋਸ। ਉਪਨਿਸ਼ਦਾਂ ਦੇ ਇੱਕ ਸੌ ਅੱਠ ਉਪਨਿਸ਼ਦਾਂ ਨੇ, ਜਿਹਦੇ 'ਚ ਗਾਲਬਨ ਸੱਠ ਪੈਂਹਠ ਦੇ ਕਰੀਬ ਐਸਾ ਕਹਿੰਦੀਆਂ ਨੇ ਉਪਨਿਸ਼ਦਾਂ, ਉਹ ਸ਼ਬਦ ਸੀ ਓੰਕਾਰ। ਬਾਕੀ ਕਹਿੰਦੇ ਨੇ ਉਹ ਸ਼ਬਦ ਸੀ ਓਮ। ਓਮ।
ਭਗਤ ਕਬੀਰ, ਬਾਵਨ ਅਖਰੀ ਸ੍ਰੀ ਕਬੀਰ ਜੀ, ਧੰਨ Guru Granth Sahib Ji ਮਹਾਰਾਜ ਦੇ ਦਰਜ ਹੈ। ਕਬੀਰ ਕਹਿੰਦੇ ਨੇ, ਓੰਕਾਰ ਆਦਿ ਮੈਂ ਜਾਣਾ, ਲਿਖਿਆ ਰਮੇਟੇ ਤਾਹੇ ਨ ਮਾਨਾ। ਓੰਕਾਰ ਆਦਿ ਸ਼ਬਦ ਹੈ, ਬ੍ਰਹਮੰਡ ਦੀ ਪਹਿਲੀ ਆਵਾਜ਼ ਹੈ। ਇਹ ਪਹਿਲਾ ਸ਼ਬਦ ਹੈ, ਪਹਿਲੀ ਆਵਾਜ਼ ਹੈ, ਇਸੇ ਤੋਂ ਸੰਸਾਰ ਹੋਇਆ ਹੈ। ਓੰਕਾਰ ਆਦਿ ਮੈਂ ਜਾਣਾ, ਲਿਖਿਆ ਰਮੇਟੇ ਤਾਹੇ ਨ ਮਾਨਾ। ਓੰਕਾਰ ਲਿਖ ਦੋ, ਮਿਟਾ ਦੋ, ਇਤਨਾ ਨਹੀਂ। ਕਬੀਰ ਕਹਿੰਦੇ ਨੇ ਓੰਕਾਰ ਦੀ ਧੁਨ ਬ੍ਰਹਮੰਡ ਦੇ ਵਿੱਚ ਮੌਜੂਦ ਹੈ, ਮੌਜੂਦ ਹੈ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਲਈਏ। ਉਹ ਸ਼ਬਦ ਕੀ ਸੀ ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋਏ, ਧੁੰਦ ਪਾਣੀ ਬਣ ਗਈ ਔਰ ਇਹ ਜ਼ਮੀਨ ਸੂਰਜ ਦਾ ਟੁਕੜਾ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋਏ। ਪਾਣੀ ਦੇ ਵਿੱਚ ਇਹ ਟੁਕੜਾ ਅਨੰਤ ਕਾਲ ਤੱਕ ਰਹਿਣ ਕਰਕੇ ਇਹਦਾ ਉੱਪਰ ਦਾ ਭਾਗ ਜਿਹੜਾ ਠੰਡਾ ਹੋਇਆ, ਉਹ ਪੱਥਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਆਕਾਰ ਰੂਪ ਦੇ ਵਿੱਚ ਪਹਿਲੇ ਕੀ ਸੀ? ਪੱਥਰ, ਪੱਥਰ। ਉਹ ਸ਼ਬਦ ਪਹਿਲਾ ਕੀ ਸੀ ਜਿਸ ਤੋਂ ਇਤਨਾ ਚਾਨਣ ਹੋ ਗਿਆ, ਇਤਨੇ ਸੂਰਜ ਹੋ ਗਏ ਔਰ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਤੁਹਾਡੇ ਵਿੱਚੋਂ ਜਿਹੜੇ ਜਾਪ ਸਾਹਿਬ ਪੜ੍ਹਦੇ ਹੋਣਗੇ, ਬੜੀ ਅਗੰਮੀ ਬਾਣੀ ਹੈ, ਹੈ ਜ਼ਰਾ ਔਖੀ ਇਸ ਵਾਸਤੇ ਅਰਬੀ, ਫਾਰਸੀ ਤੇ ਸੰਸਕ੍ਰਿਤ ਤਿੰਨਾਂ ਭਾਸ਼ਾਵਾਂ ਦਾ ਜੋੜ ਹੈ ਤੇ ਤਿੰਨੇ ਹੀ ਵਿਖੜੀਆਂ ਨੇ। ਇਸ ਵਾਸਤੇ ਮੈਂ ਦੇਖਿਆ ਸਾਰੀਆਂ ਬਾਣੀਆਂ ਕਈਆਂ ਨੂੰ ਕੰਠ ਹੋ ਜਾਂਦੀਆਂ, ਜਾਪ ਸਾਹਿਬ ਨਹੀਂ ਆਉਂਦਾ, ਬਿਖਮ ਹੈ, ਔਖਾ ਹੈ। ਤੇ ਸਾਰੇ ਜਾਪ ਸਾਹਿਬ ਦੇ ਵਿੱਚ ਕੀ ਹੈ? ਪ੍ਰਭੂ ਦੇ ਸਰੂਪਾਂ ਨੂੰ ਨਮਸਕਾਰ ਹੈ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਸਾਰੇ ਛੰਦਾਂ ਦੇ ਵਿੱਚ ਨਮਸਕਾਰ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ। ਨਮੋ ਨਮਸਕਾਰ ਨਮਸਕਾਰ ਨ, ਸਾਰੇ ਛੰਦਾਂ ਦੇ ਵਿੱਚ।
ਮਲੇਸ਼ੀਆ ਦੀ ਗੱਲ ਹੈ, ਗਾਲਬਨ ਤੀਹ ਪੈਂਤੀ ਸਾਲ ਪੁਰਾਣੇ। ਬਾਹਰ ਦੇਸ਼ਾਂ 'ਚ ਸ਼ਾਮ ਨੂੰ ਹੀ ਸਤਸੰਗ ਆਉਂਦਾ, ਸਵੇਰੇ ਨਹੀਂ। ਹੁਣ ਸਹਿਜੇ ਸਹਿਜੇ ਭਾਰਤ 'ਚ ਵੀ ਇਸ ਤਰ੍ਹਾਂ ਹੋਣ ਲੱਗ ਪਿਆ, ਸਵੇਰੇ ਕਿਸੇ ਕੋਲ ਟਾਈਮ ਕੋਈ ਨਹੀਂ, ਭਾਵੇਂ ਗੁਰੂ ਅੰਮ੍ਰਿਤ ਵੇਲਾ ਆਖਦਾ ਤੇ ਆਖੇ ਪਿਆ। ਸਿਲਸਿਲਾ ਇੱਥੇ ਵੀ ਸ਼ਾਮ ਦਾ ਹੀ ਹੁੰਦਾ ਜਾਵੇ। ਬਾਹਰ ਦੇਸ਼ਾਂ 'ਚ ਤੇ ਸਵੇਰੇ ਕੋਈ ਆਉਂਦਾ ਹੀ ਨਹੀਂ ਗੁਰਦੁਆਰੇ, ਸ਼ਾਮੀ। ਤੋ ਸਵੇਰੇ ਨਿਤਨੇਮ ਤੋਂ ਬਾਅਦ ਮੈਂ ਵੇਲਾ ਸੀ ਇੱਕ ਦਫਾ ਐਵੇਂ ਫੁਰਨਾ ਆਇਆ, ਦੇਖੀਏ ਤੇ ਸਹੀ ਜਾਪ ਸਾਹਿਬ ਦੇ ਚ ਨਮੋ ਨਮੋ ਨਮਸਕਾਰ ਨਮਸਤੰ ਨਮਸਤੰ, ਬਾਰ ਬਾਰ ਸਤਿਗੁਰ ਨਮਸਕਾਰ ਕਰਦੇ ਨੇ ਕਿਤਨੇ ਰੂਪਾਂ ਨੂੰ ਔਰ ਕਿਤਨੀ ਦਫਾ। ਮੈਂ ਅਰਜ਼ ਕਰਦੇ ਹਾਂ, ਇਹ ਮੈਂ ਗਿਣਤੀ ਆਰੰਭ ਕੀਤੀ, ਹੋ ਸਕਦਾ ਹੈ ਮੈਂ ਐਸਾ ਦਾਅਵਾ ਨਹੀਂ ਕਰਦਾ ਕਿ ਮੇਰੀ ਗਿਣਤੀ ਸਹੀ ਹੋਵੇ। ਮੈਨੂੰ ਤਿੰਨ ਦਿਨ ਲੱਗੇ ਸਨ ਗਿਣਤੀ ਕਰਨ ਦੇ। ਗਿਆਰਾਂ ਸੌ ਦਫਾ ਸਤਿਗੁਰ ਨੇ ਨਮਸਕਾਰ ਕੀਤੀ ਹੈ, ਗਿਆਰਾਂ ਸੌ ਰੂਪਾਂ ਨੂੰ ਕੀਤੀ ਹੈ। ਇੱਕ ਦਫਾ ਜਾਪ ਸਾਹਿਬ ਦਾ ਹਿਰਦਾ ਲਾ ਕੇ ਪਾਠ ਕਰ ਦਈਏ, ਪਰਿਪੂਰਨ ਪ੍ਰਮਾਤਮਾ ਨੂੰ ਗਿਆਰਾਂ ਸੌ ਦਫਾ ਮੱਥਾ ਟੇਕਿਆ ਗਿਆ, ਉਹਦੇ ਗਿਆਰਾਂ ਸੌ ਸਰੂਪਾਂ। ਕੁਛ ਰਸਕ ਤੇ ਮੈਨੂੰ ਇੰਜ ਵੀ ਮਿਲੇ ਨੇ, ਇੱਕੋ ਹੀ ਛੰਦ ਕਾਫੀ ਹੈ, ਹਿਰਦਾ ਲਾ ਕੇ ਪੜ੍ਹੀਏ ਮਨ ਅਕਾਲ ਪੁਰਖ ਨਾਲ ਜੁੜ ਜਾਂਦਾ। ਇੱਕ ਛੰਦ ਦੇ 'ਚ ਇਤਨੀ ਬਰਕਤ ਹੈ, ਇੱਕ ਛੰਦ ਵੀ ਇਤਨੀ ਅਗੰਮੀ ਦੁਨੀਆ ਦੇ ਦਰਵਾਜ਼ੇ ਖੋਲ੍ਹ ਦਿੰਦਾ। ਜਾਪ ਸਾਹਿਬ ਦਾ ਬੋਲ, ਉਹ ਪਹਿਲਾ ਸ਼ਬਦ, ਪਹਿਲੀ ਆਵਾਜ਼ ਕੀ ਸੀ ਜਿਸ ਤੋਂ ਸੰਸਾਰ ਬਣਿਆ, ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ।
ਵਾਹਿਗੁਰੂ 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 ਵਾਹਿਗੁਰੂ।